ਸੂਬੇ ਦੇ ਅੰਦਰ ਕਣਕ ਅਤੇ ਝੋਨੇ ਦੀ ਪਰਾਲੀ ਨੂੰ ਅੱਗ ਤੋਂ ਰੋਕਣ ਲਈ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਸਹਿਯੋਗ ਨਾਲ ਪਰਾਲੀ ਦੇ ਸੁਚੱਜੇ ਪ੍ਰਬੰਧਨ ਲਈ ਵੱਖ-ਵੱਖ ਵਿਧੀਆਂ ਰਾਹੀਂ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਝੋਨੇ ਦੀ ਪਰਾਲੀ ਨੂੰ ਮਸ਼ੀਨਾਂ ਰਾਹੀਂ ਮਿੱਟੀ ਵਿੱਚ ਮਿਲਾ ਕੇ ਕਣਕ, ਆਲੂ ਆਦਿ ਦੀਆਂ ਫਸਲਾਂ ਬਿਜਾਈ ਕੀਤੀ ਜਾਂਦੀ ਹੈ। ਇਸ ਦੇ ਨਾਲ ਵਿਭਾਗ ਵੱਲੋਂ ਪੀਏਯੂ ਵੱਲੋਂ ਸਿਫਾਰਿਸ਼ ਕੀਤੀ ਗਈ ਕਿ ਸਰਫੇਸ ਸੀਡਰ ਤਕਨੀਕ ਨਾਲ ਜ਼ਿਲ੍ਹੇ ਅੰਦਰ ਕਣਕ ਦੀ ਬਿਜਾਈ ਦੇ ਟਰਾਇਲ ਕੀਤੇ ਗਏ, ਜਿਸ ਦੇ ਬਹੁਤ ਹੀ ਉਪਜਾਊ ਨਤੀਜੇ ਸਾਹਮਣੇ ਆਏ ਹਨ। ਇਸੇ ਸੰਦਰਭ ਵਿੱਚ ਪੀਏਯੂ ਵੱਲੋਂ ਵਿਭਾਗ ਦੇ ਸਹਿਯੋਗ ਨਾਲ ਪਿੰਡ ਗਾਂਧਰਾ, ਬਲਾਕ ਨਕੋਦਰ ਦੇ ਕਿਸਾਨ ਸਰਦਾਰ ਕਰਮਜੀਤ ਸਿੰਘ ਸੰਧੂ ਦੇ ਖੇਤਾਂ ਵਿੱਚ ਕਿਸਾਨ ਦਿਵਸ ਮਨਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੀਏਯੂ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ, ਡਾਇਰੈਕਟਰ ਖੋਜ ਡਾਕਟਰ ਅਜਮੇਰ ਸਿੰਘ ਢੱਟ ਤੇ ਹੋਰ ਵੀ ਮੌਜੂਦ ਰਹੇ।
ਸੋ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਪਿੰਡ ਗਾਂਧਰਾ ਦੇ ਇੱਕ ਫਾਰਮ ਹਾਊਸ ਤੇ ਖੜ੍ਹੇ ਹਾਂ, ਕਰਮਜੀਤ ਸਿੰਘ ਹੋਣਾਂ ਦਾ ਫਾਰਮ ਹਾਊਸ ਆ, ਜਿੱਥੇ ਅੱਜ ਖੇਤੀਬਾੜੀ ਮਹਿਕਮੇ ਦੇ ਨਾਲ ਆਪਣੇ ਪੀਏਯੂ ਜਿਹੜੀ ਯੂਨੀਵਰਸਿਟੀ ਆ, ਉਹਦੇ ਵੀ ਜਿਹੜੇ ਨੁਮਾਇੰਦੇ ਇਸ ਪਿੰਡ ਵਿੱਚ ਅੱਜ ਆਏ ਆ। ਸੋ ਸਾਡੇ ਨਾਲ ਮਹਿੰਦਰ ਸਿੰਘ ਜੋ ਖੇਤੀਬਾੜੀ ਮਹਿਕਮੇ ਦੇ ਵਿੱਚੋਂ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ ਦਾ ਇਹ ਜੋ ਪ੍ਰੋਗਰਾਮ ਉਲੀਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਗੋਬਿੰਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਛਾ ਜੀ, ਇਹ ਜਿਹੜਾ ਪ੍ਰੋਗਰਾਮ ਆਪਾਂ ਅੱਜ ਇੱਥੇ ਸੰਧੂ ਫਾਰਮ ਤੇ ਰੱਖਿਆ ਆ, ਇਹਦੇ ਵਿੱਚ ਇਹ ਸਰਫੇਸ ਸੀਡਰ ਰਾਹੀਂ ਆਪਾਂ ਬਿਜਾਈ ਕੀਤੀ ਸੀਗੀ ਔਰ ਇੱਥੇ ਗਾਂਧਰਾ ਪਿੰਡ ਦੇ ਘੱਟੋ ਘੱਟ ਚਾਰ ਫਾਰਮਰ ਆ ਜਿਨ੍ਹਾਂ ਨੇ 70 ਤੋਂ ਪਲੱਸ ਏਕੜ ਦੇ ਵਿੱਚ ਜਾ ਕੇ ਬਿਜਾਈ ਕੀਤੀ। ਔਰ ਬਿਜਾਈ ਕਰਨ ਦਾ ਮੰਤਵ ਇਹੀ ਸੀਗਾ ਵੀ ਜੋ ਵੀ ਰਹਿੰਦ ਖੂੰਹਦ ਆਪਣੀ ਫਸਲਾਂ ਦੀ ਹੁੰਦੀ, ਉਹਨੂੰ ਫਸਲ ਦੇ ਵਿੱਚ ਹੀ ਛੱਡ ਕੇ, ਜ਼ਮੀਨ ਦੇ ਵਿੱਚ ਛੱਡ ਕੇ ਔਰ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਰਕਰਾਰ ਰੱਖਣ ਵਾਸਤੇ ਔਰ ਫਸਲਾਂ ਦਾ ਵੱਧ ਝਾੜ ਲੈਣ ਵਾਸਤੇ ਔਰ ਜੋ ਵੀ ਪਾਣੀ ਦੀ ਬਚਤ, ਦਵਾਈਆਂ ਦੀ ਬਚਤ, ਵਾਹੀ ਦੀ ਬਚਤ, ਹਰ ਚੀਜ਼ ਦੀ ਬਚਤ ਦੇ ਜ਼ਿਮੀਂਦਾਰ ਨੂੰ ਫਾਇਦਾ ਹੁੰਦਾ। ਔਰ ਉਹਨਾਂ ਚੀਜ਼ਾਂ ਨੂੰ ਇਨਕਲੂਡ ਕਰਦੇ ਹੋਏ ਅਸੀਂ ਅੱਜ ਇੱਥੇ ਪਹੁੰਚੇ ਸੀ ਔਰ ਫਸਲ ਜਿਹਨੂੰ ਕਹਿ ਲਓ ਵੀ ਇੱਕ ਬੰਪਰ ਫਸਲ ਹੋ ਰਹੀ ਹੈ ਇੱਥੇ, ਉਹ ਚੀਜ਼ਾਂ ਤੁਹਾਡੇ ਸਾਹਮਣੇ ਆ ਰਹੀਆਂ। ਇਸੇ ਕਰਕੇ ਅੱਜ ਸਾਡੇ ਡਿਪਾਰਟਮੈਂਟ ਤੋਂ ਸਾਡੇ ਚੀਫ ਸਾਹਿਬ ਡਾਕਟਰ ਜਸਵੰਤ ਰਾਏ ਜੀ ਔਰ ਵਾਈਸ ਚਾਂਸਲਰ ਯੂਨੀਵਰਸਿਟੀ ਤੋਂ ਔਰ ਉਹਨਾਂ ਦੇ ਨਾਲ ਸੱਜਣ ਸਹਿਯੋਗੀ ਜਿੰਨੇ ਡਾਇਰੈਕਟਰ ਸਾਹਿਬ ਪਹੁੰਚੇ ਆ ਔਰ ਨਾਲ ਉਹਨਾਂ ਦੀ ਟੀਮ ਪਹੁੰਚੀ ਆ। ਇਸੇ ਤਰ੍ਹਾਂ ਸਾਡੇ ਮਹਿਕਮੇ ਦੇ ਵੀ ਇੱਥੇ ਟੀਮ ਪਹੁੰਚ ਕੇ ਔਰ ਉਹਨਾਂ ਨੇ ਜ਼ਿਮੀਂਦਾਰ ਦੀ ਸ਼ਲਾਘਾ ਕੀਤੀ ਜਿਨ੍ਹਾਂ ਨੇ ਆਪਣੀ
ਆਏ ਹੋ ਤੁਸੀਂ ਸੰਧੂ ਫਾਰਮ ਤੇ, ਕਰਮਜੀਤ ਸਿੰਘ ਹੋਣਾਂ ਦੇ ਫਾਰਮ ਤੇ, ਕੀ ਨਵੀਂ ਟੈਕਨੀਕ ਔਰ ਕੀ ਕਿਸਾਨਾਂ ਵਾਸਤੇ ਸੁਨੇਹਾ ਲੈ ਕੇ ਆਏ?
ਸੋ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਸਾਰੀ ਟੀਮ ਆਈ ਹੈ। ਮੇਰੇ ਨਾਲ ਸਾਡੇ Director of Research, Director of Extension ਤੇ ਡਾਕਟਰ ਗਿੱਲ, ਜਿਨ੍ਹਾਂ ਨੇ ਇਹ ਜੋ ਢੰਗ ਹੈਗਾ ਇਹ ਈਜਾਦ ਕੀਤਾ ਹੈਗਾ, ਤੇ ਫਿਰ ਨਾਲ ਸਾਡੇ ਨਾਲ ਜਲੰਧਰ ਜ਼ਿਲ੍ਹੇ ਦੇ ਜਿਹੜੇ ਚੀਫ ਐਗਰੀਕਲਚਰ ਆਫੀਸਰ ਨੇ ਤੇ ਇਹਨਾਂ ਦੇ ਨਾਲ ਇਹਨਾਂ ਦਾ ਸਟਾਫ ਵੀ ਹੈ, ਪਾਰਟਿਕੂਲਰਲੀ ਜਿਹੜੇ ਇੰਜੀਨੀਅਰ ਨੇ ਮਸ਼ੀਨਾਂ ਦੇ ਨਾਲ ਡੀਲ ਕਰਦੇ, ਉਹ ਵੀ ਸਾਡੇ 'ਚ ਸ਼ਾਮਲ ਹੋਏ ਨੇ। ਸੋ ਅਸੀਂ ਇਸ ਕਰਕੇ ਆਏ ਸੀ ਕਿ ਇਹ ਯੂਨੀਵਰਸਿਟੀ ਨੇ ਇੱਕ ਅੱਗੇ ਆਮ ਹੀ ਇਹ ਸਾਡੇ ਧੱਬਾ ਲੱਗ ਰਿਹਾ ਪੰਜਾਬ ਦੇ ਵਿੱਚ ਵੀ ਆਪਾਂ ਪਰਾਲੀ ਨੂੰ ਜਾਲਦੇ ਹਾਂ ਅਤੇ ਧੂੰਆਂ ਹੁੰਦਾ, ਧੂੰਆਂ ਖਰਾਬ ਕਰਦਾ ਸਾਰਾ। ਅਤੇ ਅਸੀਂ ਉਸ ਚੀਜ਼ ਤੋਂ ਬਚਣ ਵਾਸਤੇ, ਧੂੰਏ ਤੋਂ, ਇਹ ਇੱਕ ਨਵਾਂ ਢੰਗ ਦਿੱਤਾ ਜਿਹਨੂੰ ਅਸੀਂ ਸਰਫੇਸ ਸੀਡਰ ਮਸ਼ੀਨ ਬਣਾਈ ਹੈ ਅਤੇ ਇਹਨੂੰ ਸਰਫੇਸ ਸੀਡਿੰਗ ਇੱਕ ਟੈਕਨੀਕ ਕਹਿ ਦਿੰਦੇ ਹਾਂ। ਅਤੇ ਇਹ ਜਿਹੜੀ ਮਸ਼ੀਨ ਬਣਾਈ ਹੈ, ਇਹਦੇ ਨਾਲ ਜਿੱਦਣ ਆਪਾਂ ਝੋਨਾ ਕੱਟਦੇ ਹਾਂ, ਉਹ ਤੋਂ ਅਗਲੇ ਦਿਨ ਹੀ ਭਾਵੇਂ ਬਿਜਾਈ ਕਰ ਲਓ। ਸੋ ਉਹ ਸਾਨੂੰ 15-20 ਦਿਨ ਜਿਹੜਾ ਆਪਾਂ ਪਾਣੀ ਲਾਉਂਦੇ ਸੀ, ਫਿਰ ਉਹ ਬੱਤਰ ਆਉਂਦਾ ਸੀ, ਫਿਰ ਕਣਕ ਬੀਜਦੇ ਸੀ, ਕਣਕ ਲੇਟ ਹੋ ਜਾਂਦੀ ਸੀ। ਉਹਦਾ ਕੋਈ ਉਹ ਨਹੀਂ, ਕਣਕ ਨਹੀਂ ਲੇਟ ਹੁੰਦੀ, ਅਗਲੇ ਦਿਨ ਬੀਜ ਦਿਓ। ਸੋ ਇਹ ਜਿਹੜਾ ਢੰਗ ਹੈ, ਇਹ ਇੰਨਾ ਵਧੀਆ ਸਾਨੂੰ ਲੱਗਦਾ ਕਿ ਪਿਛਲੇ ਸਾਲ ਵੀ ਅਸੀਂ ਬਹੁਤ ਖੇਤਾਂ ਜਾ ਕੇ ਦੇਖਿਆ, ਜਿਵੇਂ ਇੱਥੇ ਆਏ ਹਾਂ, ਅਤੇ ਅੱਜ ਵੀ ਅਸੀਂ ਦੇਖਿਆ ਕਿ ਇਹਨਾਂ ਦੇ 35 ਕਿੱਲੇ ਲੱਗੇ ਹੋਏ ਨੇ, ਬਹੁਤ ਵੱਡਾ ਟੱਕ ਹੈ ਇਹ, ਅਤੇ ਉਹਨੂੰ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਕਹਿੰਦੇ ਕਣਕ ਪੂਰੇ ਜੋਬਨ 'ਤੇ ਹੈ ਅਤੇ ਕਿਤੇ ਵੀ ਕੋਈ ਖਾਲੀ ਜਗ੍ਹਾ ਨਹੀਂ ਹੈਗੀ ਅਤੇ ਛਿੱਟੇ ਬਹੁਤ ਭਾਰੇ ਨੇ। ਅਤੇ ਅਸੀਂ ਵੇਖਦੇ ਹਾਂ ਕਿ ਉਹਦਾ ਫੁਟਾਰਾ ਵੀ ਬਹੁਤ ਵਧੀਆ, ਜਿਹੜਾ ਕਿ ਆਮ ਕਣਕ ਦਾ ਫੁਟਾਰਾ ਨਹੀਂ ਹੁੰਦਾ। ਅਸੀਂ ਬੂਟਾ ਪੁੱਟ ਕੇ ਵੀ ਦੇਖਿਆ, ਉਹਦੀ ਜੜ੍ਹ ਵੀ ਬਹੁਤ ਵੱਡੀ ਸਟਰੋਂਗ ਜੜ੍ਹ ਹੈ। ਅਤੇ ਇਹ ਢੰਗ ਦਾ ਸਾਨੂੰ ਬਹੁਤ ਫਾਇਦਾ ਲੱਗਦਾ। ਅਸੀਂ ਚਾਹੁੰਦੇ ਹਾਂ ਕਿ ਇਹ ਢੰਗ ਜਿਹੜਾ ਹੈਗਾ, ਮਸ਼ੀਨ ਵੀ ਸਸਤੀ ਹੈ ਅਤੇ ਇਹਦੇ ਫਾਇਦੇ ਹੋਰ ਬੜੇ ਨੇ। ਇੱਕ ਜਿਹੜੀ ਕਣਕ ਆਪਾਂ ਇਹਦੇ ਨਾਲ ਬੀਜੀ ਹੈ ਅਤੇ ਉਹ ਉੱਗਦੀ ਬਹੁਤ ਅੱਛੀ ਹੈ, ਦਾਣਾ ਦਾਣਾ ਉੱਗਦਾ, ਕਿਉਂਕਿ ਸਰਫੇਸ 'ਤੇ ਹੀ ਪਈ ਹੈ ਅਤੇ ਸਤ੍ਹਾ 'ਤੇ, ਉਹ ਫਾਲੇ ਨਹੀਂ ਲੱਗੇ ਮਸ਼ੀਨ ਨੂੰ। ਦੂਜੇ ਇਹਦੇ 'ਚ।
ਸੋ ਸਾਡੇ ਨਾਲ ਇਸ ਵੇਲੇ doctor Ajmer Singh Dhatt, Doctor of Research, PAU University Ludhiana ਤੋਂ। ਹਾਂਜੀ ਡਾਕਟਰ ਸਾਹਿਬ, ਇਹ ਡਾਕਟਰ ਸਾਹਿਬ ਨੇ ਸਾਨੂੰ ਕਾਫੀ, ਜਿੱਦਾਂ ਵਾਈਸ ਚਾਂਸਲਰ ਸਾਹਿਬ ਨੇ ਕਾਫੀ ਗੱਲਾਂ ਬਾਤਾਂ ਦੱਸੀਆਂ ਆ ਕਿਸਾਨਾਂ ਦੇ ਫਾਇਦੇ ਦੀਆਂ। ਤੁਸੀਂ ਇਸ ਤੋਂ ਇਲਾਵਾ ਹੋਰ ਕਿਹੜੀ ਗੱਲ ਦੱਸਣਾ ਚਾਹੁੰਦੇ ਹੋ ਜਿਹਦੇ ਨਾਲ ਕਿਸਾਨਾਂ ਨੂੰ ਜਿਹੜਾ ਜ਼ਿਆਦਾ ਬੈਨੀਫਿਟ ਹੋ ਸਕੇ?
ਇਹ ਜਿਹੜੀ ਸਰਫੇਸ ਸੀਡਿੰਗ ਟੈਕਨੀਕ ਆ, ਇਹ ਬਹੁਤ ਸਸਤੀ ਤੇ ਟਿਕਾਊ ਟੈਕਨੀਕ ਅਸੀਂ ਸਮਝਦੇ ਹਾਂ। ਇਹਦਾ ਜਿਹੜਾ ਖਰਚਾ ਹੈ, ਇਹ ਪਰਾਲੀ ਨੂੰ ਅੱਗ ਲਾਉਣ ਤੋਂ ਵੀ ਘੱਟ ਹੈ। ਔਰ ਅਸੀਂ ਇਸ ਟੈਕਨੀਕ ਨੂੰ ਇੱਕ ਜੋ ਨੈਸ਼ਨਲ ਲੈਵਲ ਤੇ ਵੱਡੀ ਸਮੱਸਿਆ ਅੱਗ ਲਾਉਣ ਦੀ ਖੜ੍ਹੀ ਹੈ, ਉਹਨੂੰ ਹੱਲ ਕਰਨ ਦਾ ਇੱਕ ਵਿਊ ਕਰ ਰਹੇ ਹਾਂ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਇਸ ਟੈਕਨੀਕ ਨਾਲ ਇਹਦਾ ਪੱਕਾ ਹੱਲ ਲੱਭ ਜਾਏਗਾ। ਅਸੀਂ ਇਸ ਤਰੀਕੇ ਨੂੰ ਜ਼ੀਰੋ ਬਰਨ, ਜ਼ੀਰੋ ਟਿਲ ਔਰ ਜ਼ੀਰੋ ਡੇ ਵੀ ਕਹਿੰਦੇ ਹਾਂ। ਮਤਲਬ ਅਸੀਂ ਬਿਨਾਂ ਅੱਗ ਲਾਏ, ਬਿਨਾਂ ਵਹਾਈ ਦੇ ਅਸੀਂ ਅਗਲੇ ਦਿਨ ਹੀ ਵਾਢੀ ਤੋਂ ਕਣਕ ਬੀਜ ਸਕਦੇ ਹਾਂ। ਸੋ ਇਹਦੇ ਤੋਂ ਸਾਨੂੰ ਬਹੁਤ ਆਸਾਂ ਨੇ। ਜ਼ਿਮੀਂਦਾਰ ਭਰਾ ਇਹਨੂੰ ਅਡੋਪਟ ਕਰਕੇ ਜਿਹੜਾ ਪੰਜਾਬ ਤੇ ਲੱਗਾ ਧੱਬਾ ਵੀ ਅਸੀਂ ਅੱਗ ਲਾਉਂਦੇ ਹਾਂ, ਧੂੰਆਂ ਪੈਦਾ ਕਰਦੇ ਹਾਂ, ਉਹਦੇ ਤੋਂ ਅਸੀਂ ਨਿਜਾਤ ਪਾਈਏ।